ਅਜਿਹਾ ਕਿਹੜਾ ਸੰਕੇਤ ਹੁੰਦਾ ਜਿਸ ਦੇ ਨਾਲ ਸਾਨੂੰ ਇਹ ਪਤਾ ਲੱਗ ਜਾਂਦਾ ਕਿ ਅਸੀਂ ਧਿਆਨ ਦੇ ਵਿੱਚ ਸਹੀ ਜਾ ਰਹੇ ਹਾਂ? ਧਿਆਨ ਦੇ ਵਿੱਚ ਸਹੀ ਜਾਣ ਦੀਆਂ ਵੱਖ-ਵੱਖ ਵਿਚਾਰਾਂ ਕੀਤੀਆਂ ਜਾਂਦੀਆਂ। ਕੋਈ ਕਿਸੇ ਤਰੀਕੇ ਦੇ ਨਾਲ ਕਹਿੰਦਾ, ਕੋਈ ਕਿਸੇ ਤਰੀਕੇ ਦੇ ਨਾਲ। ਮੋਸਟਲੀ ਇਹ ਦੇਖਿਆ ਜਾਂਦਾ ਕਿ ਕੋਈ ਵੀ ਜੀਵ ਸੰਸਾਰ ਤੋਂ ਜਦੋਂ ਐਨ ਦੁਖੀ ਹੋ ਜਾਂਦਾ, ਹਰ ਪਾਸਿਓਂ ਥੱਕ ਹਾਰ ਜਾਂਦਾ, ਫਿਰ ਉਸਨੂੰ ਪਰਮਾਤਮਾ ਦੀ ਯਾਦ ਆਉਂਦੀ ਆ। ਹੁਣ ਜਦੋਂ ਉਹ ਪਰਮਾਤਮਾ ਦਾ ਸਿਮਰਨ ਕਰਦਾ ਤਾਂ ਉਹਨੂੰ ਸਿਮਰਨ ਕਰਦੇ ਕਰਦੇ ਅਜਿਹਾ ਸੁੱਖ ਮਿਲਦਾ, ਫਿਰ ਉਸਨੂੰ ਮਹਿਸੂਸ ਹੁੰਦਾ ਕਿ ਜਾਂ ਕਹਿ ਲਓ ਇਹ ਪਤਾ ਲੱਗਦਾ ਕਿ ਇਹ ਜਿਹੜਾ ਸੁੱਖ ਉਹਨੂੰ ਅੰਦਰੋਂ ਮਿਲਿਆ, ਇਹ ਬਾਹਰੋਂ ਸੰਸਾਰ ਦੇ ਵਿੱਚੋਂ ਤਾਂ ਮਿਲਿਆ ਹੀ ਨਹੀਂ। ਕਿੰਨੇ ਪੈਸੇ ਖਰਾਬ ਕਰ ਲਏ, ਕਿੰਨਿਆਂ ਦੇ ਨਾਲ ਯਾਰੀਆਂ ਦੋਸਤੀਆਂ ਪਾਈਆਂ, ਕਿੰਨਿਆਂ ਨੂੰ ਸੱਚੇ ਬਣ ਬਣ ਕੇ ਦਿਖਾਇਆ, ਪਰ ਕੋਈ ਵੀ ਫਾਇਦਾ ਨਹੀਂ ਹੋਇਆ। ਹੁਣ ਸਾਰਾ ਕੁਝ ਛੱਡ ਕੇ ਜਦੋਂ ਪਰਮਾਤਮਾ ਦਾ ਸਿਮਰਨ ਕੀਤਾ, ਫਿਰ ਉਹ ਸੁੱਖ ਆਪਣੇ ਆਪ ਅੰਦਰੋਂ ਪ੍ਰਗਟ ਹੋ ਗਿਆ। ਜਦੋਂ ਉਸਨੂੰ ਉਹ ਫਰੀ ਦੇ ਵਿੱਚ ਹੀ ਉਹ ਸੁੱਖ ਮਿਲਣਾ ਸ਼ੁਰੂ ਹੋ ਗਿਆ, ਤਾਂ ਫਿਰ ਉਸੇ ਸੁੱਖ ਦੇ ਵਿੱਚ ਉਸਨੇ ਆਪਣਾ ਜੀਵਨ ਬਤੀਤ ਕਰਨਾ ਸ਼ੁਰੂ ਕਰ ਦਿੱਤਾ। ਨਾਲ ਦੀ ਨਾਲ ਬਾਣੀ ਦੀ ਅਜਿਹੀ ਵਿਚਾਰ ਜੋ ਮਨ ਨੂੰ ਸਿੱਧੇ ਰਾਹ 'ਤੇ ਪਾਵੇ। ਬਾਣੀ ਆਪਾਂ ਵੇਖਿਆ ਹੈ, ਸਾਰੇ ਹੀ ਜੀਵ ਪੜ੍ਹਦੇ ਨੇ, ਪਰ ਜਦੋਂ ਆਪਾਂ ਵਿਚਾਰ ਕੇ ਪੜ੍ਹਦੇ ਹਾਂ ਤਾਂ ਸਾਨੂੰ ਅਸਲੀ ਵਿਚਾਰਾਂ ਦੀ ਸਮਝ ਆਉਂਦੀ ਆ। ਹੁਣ ਜੇ ਕੋਈ ਜੀਵ ਸਿਮਰਨ ਕਰਕੇ ਆਪਣੇ ਵਿਚਾਰਾਂ ਨੂੰ ਵਸ ਵਿੱਚ ਕਰ ਲੈਂਦਾ, ਮਤਲਬ ਉਹ ਧਿਆਨ ਦੇ ਵਿੱਚ ਬੈਠ ਗਿਆ, ਸਿਮਰਨ ਕਰਨ ਬੈਠਾ ਸੀ, ਵਿਚਾਰ ਆ ਰਹੇ ਸੀ, ਜੋ ਸਿਮਰਨ ਕਰਦੇ ਕਰਦੇ ਅੱਧਾ ਘੰਟਾ, ਪੌਣਾ ਘੰਟਾ, ਇੱਕ ਘੰਟਾ ਬੀਤ ਗਿਆ ਤਾਂ ਵਿਚਾਰ ਮਰਨੇ ਸ਼ੁਰੂ ਹੋ ਗਏ। ਮਹਾਰਾਜ ਵੀ ਇਹੀ ਕਹਿੰਦੇ ਨੇ, ਵਿਚਾਰ ਮਾਰੇ ਤਰੇ ਤਾਰੇ ਉਲਟ ਜੋਨ ਨਾ ਆਵੇ। ਵਿਚਾਰ ਵਸ ਵਿੱਚ ਹੋਣੇ ਸ਼ੁਰੂ ਹੋ ਗਏ, ਫਿਰ ਸਹਿਜ ਬਣ ਗਿਆ, ਆਨੰਦ ਬਣ ਗਿਆ। ਮਨ ਦਾ ਵਿਚਾਰਾਂ ਤੋਂ ਕਨੈਕਸ਼ਨ ਟੁੱਟ ਗਿਆ ਤੇ ਮਨ ਠਹਿਰਾਓ ਦੇ ਵਿੱਚ ਆ ਗਿਆ, ਇਕਾਗਰ ਹੋ ਗਿਆ। ਜਦੋਂ ਮਨ ਇਕਾਗਰ ਹੋ ਜਾਂਦਾ, ਕਹਿਣ ਦਾ ਭਾਵ ਜਦੋਂ ਆਪਾਂ ਧਿਆਨ ਦੇ ਵਿੱਚ ਬੈਠੇ ਹੁੰਦੇ ਹਾਂ, ਉਦੋਂ ਇੱਕ ਨਿਸ਼ਾਨੀ ਪ੍ਰਗਟ ਹੁੰਦੀ ਹੈ, ਉਹ ਹੈ ਅਨਹਦ ਸ਼ਬਦਾਂ ਦੀ। ਜਿਸ ਜੀਵ ਨੂੰ ਧਿਆਨ ਦੇ ਵਿੱਚ ਉਹ ਅਨਹਦ ਸ਼ਬਦ ਪ੍ਰਗਟ ਹੋ ਗਏ ਤਾਂ ਸਮਝ ਲੈਣਾ ਚਾਹੀਦਾ ਹੈ ਕਿ ਸਾਡਾ ਜੋ ਧਿਆਨ ਦੇ ਵਿੱਚ ਰਸਤਾ ਹੈ ਉਹ ਸਹੀ ਜਾ ਰਿਹਾ। ਹੁਣ ਕਈ ਜੀਵ ਇਹ ਵੀ ਕਹਿ ਦਿੰਦੇ ਕਿ ਸਾਨੂੰ ਅਨਹਦ ਸ਼ਬਦ ਬਹੁਤ ਸਾਲਾਂ ਤੋਂ ਪ੍ਰਗਟ ਨੇ, ਪਰ ਅੱਗੇ ਕੋਈ ਖੇਡ ਨਹੀਂ ਬਣਦੀ ਪਈ। ਵਾਹਿਗੁਰੂ ਜੀ ਗੁਰਮੁਖਾਂ ਤੋਂ ਇਹ ਵਿਚਾਰਾਂ ਸੁਣੀਆਂ ਨੇ ਕਿ ਜਦੋਂ ਸ਼ਬਦ ਪ੍ਰਗਟ ਹੋ ਜਾਣ, ਮਨ ਧਿਆਨ ਦੇ ਵਿੱਚ ਵਿਚਰਨਾ ਸ਼ੁਰੂ ਹੋ ਜਾਵੇ, ਉਸ ਤੋਂ ਬਾਅਦ ਮਿਹਨਤ ਜ਼ਿਆਦਾ ਕਰਨੀ ਹੈ। ਕਹਿਣ ਦਾ ਭਾਵ ਧਿਆਨ ਦੇ ਵਿੱਚ ਬੈਠਣਾ ਹੈ, ਸੁੰਨ ਦੇ ਵਿੱਚ ਸਮਾਉਣਾ ਹੈ। ਜਦੋਂ ਵੀ ਆਪਾਂ ਦਿਨ ਦੇ ਸਮੇਂ ਕੋਈ ਕੰਮਕਾਰ ਕਰਦੇ ਹਾਂ ਤਾਂ ਮਾਲਕ ਦੀ ਹਜ਼ੂਰੀ ਦੇ ਵਿੱਚ ਰਹਿਣਾ, ਸਿਮਰਨ ਕਰਦੇ ਰਹਿਣਾ। ਅਗਲੀ ਕਿਰਪਾ ਜੋ ਵੀ ਕਰਨੀ ਹੈ ਉਹ ਮਾਲਕ ਨੇ ਖੁਦ ਕਰਨੀ ਹੈ। ਸਾਡਾ ਕਿਤੇ ਵੀ ਜ਼ੋਰ ਨਹੀਂ ਚੱਲਦਾ। ਜਹ ਜਹ ਭਾਣਾ ਤਹ ਤਹ ਰਾਖੈ, ਨਾਨਕ ਸਭ ਕਿਛ ਪ੍ਰਭ ਕੇ ਹੱਥ।
ਜੇ ਜੀਵ ਦੇ ਕੁਝ ਹੱਥ ਵਸ ਵਿੱਚ ਕੁਝ ਹੁੰਦਾ ਤਾਂ ਉਹ ਦਸਮ ਦਵਾਰ ਖੋਲ੍ਹ ਕੇ ਵੀ ਅੱਗੇ ਚਲੇ ਜਾਂਦਾ, ਪਰ ਇਹ ਚੀਜ਼ਾਂ ਸਭ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਵਸ ਵਿੱਚ ਹਨ, ਕੰਟਰੋਲ ਦੇ ਵਿੱਚ ਹਨ। ਜਿਨ੍ਹਾਂ ਦੇ ਉੱਤੇ ਖੁਸ਼ ਹੁੰਦਾ ਹੈ, ਉਹਨਾਂ ਨੂੰ ਹੀ ਝੋਲੀਆਂ ਭਰ ਭਰ ਕੇ ਦਿੰਦਾ ਹੈ।